ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵਾਰ ਫਿਰ ਬੜਾ ਵੱਡਾ ਪਟਾਕਾ ਪੈ ਗਿਆ ਹੈ। ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਫਿਰ ਭਾਜੜਾਂ ਪੈ ਗਈਆਂ ਨੇ। ਆਖਰਕਾਰ ਇਹ ਮਾਮਲਾ ਕੀ ਹੈ? ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਕਨਵੀਨਰ ਅਰਵਿੰਦ Kejriwal ਵੱਲੋਂ ਫਿਰ ਸ਼ਿਕੰਜਾ ਕੱਸ ਦਿੱਤਾ ਗਿਆ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਤੇ। ਇੱਕ ਪਾਸੇ ਅਰਵਿੰਦ Kejriwal ਨੇ ਅਮਿਤ ਸ਼ਾਹ ਨੂੰ ਚਿੱਠੀ ਲਿਖ ਦਿੱਤੀ ਹੈ ਕਿ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਠੀਕ ਨਹੀਂ ਦਿੱਲੀ ਦਾ, ਕਿਉਂਕਿ ਦਿੱਲੀ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਯਾਨੀ ਕਿ ਸੈਂਟਰ ਸਰਕਾਰ ਦੇ ਹੱਥ ਵਿੱਚ ਹੈ। ਲਾਅ ਐਂਡ ਆਰਡਰ ਪੂਰੀ ਤਰ੍ਹਾਂ ਮੇਨਟੇਨ ਨਹੀਂ ਹੈ। ਲੇਕਿਨ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਵੀ ਲਾਅ ਐਂਡ ਆਰਡਰ ਪੂਰੀ ਜਿਹੜੀ ਹੈ ਉਹਦੀ ਹਾਲਤ ਵਿਵਸਥਾ ਵਿਗੜੀ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ ਲਾਅ ਐਂਡ ਆਰਡਰ ਯਾਨੀ ਕਿ ਗ੍ਰਹਿ ਮੰਤਰਾਲਾ ਤਾਂ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਕੋਲ ਹੀ ਹੈ। ਵੀਹਾਂ ਦਿਨਾਂ ਦੇ ਵਿੱਚ ਪੰਜ ਹਮਲੇ ਹੋਏ, ਉਹ ਵੀ ਥਾਣਿਆਂ ਦੇ ਵਿੱਚ, ਚਾਹੇ ਉਹ ਬਰਨਾਲੇ ਦਾ ਥਾਣਾ ਹੋਵੇ, ਚਾਹੇ ਉਹ ਮਜੀਠੇ ਦਾ ਹੋਵੇ ਤੇ ਚਾਹੇ ਉਹ ਪਠਾਨਕੋਟ ਦਾ ਹੋਵੇ। ਇਹਦੇ ਸੁਖਬੀਰ ਸਿੰਘ ਬਾਦਲ ਉੱਤੇ ਵੱਡਾ ਹਮਲਾ ਹੋਇਆ, ਯਾਨੀ ਕਿ ਪਹਿਲਾਂ ਹੀ ਤਾਕ ਜਾਂ ਘਾਤ ਲਾ ਕੇ ਬੈਠੇ ਹੋਏ ਸੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਕਿ ਕਦੋਂ ਕੋਈ ਵੱਡੀ ਗਲਤੀ ਹੋਵੇ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਲਾਅ ਐਂਡ ਆਰਡਰ ਨੂੰ ਲੈ ਕੇ ਤੇ ਫਿਰ ਗ੍ਰਹਿ ਮੰਤਰਾਲਾ ਜਿਹੜਾ ਖੋਹਿਆ ਜਾਵੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਭਾਜੜਾਂ ਪੈ ਗਈਆਂ ਨੇ ਸੂਬੇ ਦੇ ਮੁੱਖ ਮੰਤਰੀ ਨੂੰ, ਕਿਉਂਕਿ ਨਿਸ਼ਾਨੀਆਂ ਸਵਾਲ ਖੜ੍ਹੇ ਕਰ ਦਿੱਤੇ ਗਏ ਨੇ, ਕਸੂਤੇ ਫਸ ਗਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann law and order ਨੂੰ ਲੈ ਕੇ। ਪ੍ਰਧਾਨਗੀ ਖੋਹੀ ਗਈ ਚਲਦੀਆਂ ਜਿਮਨੀ ਚੋਣਾਂ ਦੇ ਚੋਣ ਪ੍ਰਚਾਰ ਦੇ ਵਿੱਚ। ਅਮਨ ਅਰੋੜਾ ਐਜ਼ ਏ ਹਿੰਦੂ ਭਾਈਚਾਰੇ ਤੋਂ ਬਿਲੋਂਗ ਕਰਦਾ ਹੈ, ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਅਸੀਂ ਤਾਂ ਪਹਿਲੇ ਦਿਨਾਂ ਤੋਂ ਕਹਿੰਦੇ ਹਾਂ ਕਿ ਕਿਸੇ ਸਮੇਂ ਵੀ ਜਿਹੜੀ ਹੈ ਮੁੱਖ ਮੰਤਰੀ ਵਾਲੀ ਕੁਰਸੀ ਵੀ ਖੋਹੀ ਜਾ ਸਕਦੀ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ। ਦੇਰੀ ਕਾਹਦੀ ਹੈ? ਕਿਉਂਕਿ ਇੱਧਰ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਆਪਣੇ ਸਾਰੇ ਹੀ ਜਿਹੜੇ ਉਮੀਦਵਾਰ ਸੀ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਲੇਕਿਨ ਜੇ ਗੱਲ ਕਰੀਏ ਉਥੋਂ ਦੀ ਹਾਲਤ ਖਸਤਾ ਹੈ ਦਿੱਲੀ ਦੀ ਵੀ, ਦਿੱਲੀ ਦੇ ਵਿੱਚ ਵੀ ਬਹੁਮਤ ਨਹੀਂ ਮਿਲਣ ਵਾਲਾ, ਦਿੱਲੀ ਦੇ ਵਿੱਚ ਵੀ ਪਟਾਕਾ ਪੈਣ ਵਾਲਾ ਹੈ, ਕਿਉਂਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਇੱਕ ਦੂਜੇ ਦੀ ਘਾਤ ਵਿੱਚ ਲੱਗੇ ਹੋਏ ਨੇ। ਨੁਕਸਾਨ ਕਿਹਨੂੰ ਹੋਵੇਗਾ? ਕਿਉਂਕਿ ਕਾਂਗਰਸ ਦੀ ਸਰਕਾਰ ਉੱਥੇ ਬਣਨੀ ਨਹੀਂ। ਸਭ ਤੋਂ ਵੱਡਾ ਨੁਕਸਾਨ ਹੋਵੇਗਾ ਆਮ ਆਦਮੀ ਪਾਰਟੀ ਨੂੰ।
ਫਿਰ ਉਸ ਤੋਂ ਬਾਅਦ ਸਿੱਧਾ ਮੁੱਖ ਮੰਤਰੀ ਦੀ, ਜਿਹੜੇ ਸਾਬਕਾ ਮੁੱਖ ਮੰਤਰੀ ਦਿੱਲੀ ਦੇ, ਉਹਨਾਂ ਦੀ ਅੱਖ ਹੈ ਪੰਜਾਬ ਦੀ ਸਿਆਸਤ ਦੇ ਉੱਤੇ। ਪੰਜਾਬ ਉੱਤੇ ਅੱਖ ਹੈ ਕਿ ਇੱਥੋਂ ਮੈਂ ਆਪਣੀ ਸਿਆਸਤ ਫਿਰ ਦੁਬਾਰਾ ਸ਼ੁਰੂ ਕਰੂੰਗਾ ਐਜ਼ ਏ ਮੁੱਖ ਮੰਤਰੀ ਦਾ ਅਹੁਦਾ ਸੰਭਾਲ ਕੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਡਿੰਪੀ ਢਿੱਲੋਂ ਨੂੰ ਜਿਹੜਾ ਹੈ ਗ੍ਰਹਿ ਮੰਤਰੀ ਬਣਾਇਆ ਜਾ ਸਕਦਾ ਹੈ ਪੰਜਾਬ ਦਾ। ਗ੍ਰਹਿ ਮੰਤਰਾਲੇ ਦੀ ਕਿਸੇ ਵੀ ਸਮੇਂ ਛੁੱਟੀ ਕੀਤੀ ਜਾ ਸਕਦੀ ਹੈ ਸੂਬੇ ਦੇ ਮੁੱਖ ਮੰਤਰੀ ਕੋਲੋਂ। ਜੇਕਰ ਅਜਿਹਾ ਹੁੰਦਾ ਹੈ ਤਾਂ ਸਿਰਫ ਮੁੱਖ ਮੰਤਰੀ ਵਾਲੀ ਕੁਰਸੀ ਬਚੇਗੀ ਸੂਬੇ ਦੇ ਮੁੱਖ ਮੰਤਰੀ ਕੋਲੋਂ। ਅੱਜ ਤੋਂ ਛੇ ਮਹੀਨੇ ਹੋ ਗਏ ਨੇ, ਲਗਾਤਾਰ ਜਿੰਨੇ ਵੀ ਪੰਜਾਬੀ ਓਐਸਡੀ ਸੀ, ਜਿੰਨੇ ਵੀ ਸਕੱਤਰੇਤ ਸੀ, ਜਿੰਨੇ ਵੀ ਪੰਜਾਬੀ ਸਲਾਹਕਾਰ ਸੀ, ਉਹਨਾਂ ਦੀ ਛੁੱਟੀ ਕਰਕੇ ਉਹਨਾਂ ਨੂੰ ਘਰ 'ਚ ਭੇਜ ਦਿੱਤਾ ਗਿਆ ਹੈ। ਅਤੇ ਦਿੱਲੀ ਦੇ ਲਾਲੇ ਅਰਵਿੰਦ Kejriwal ਨੇ Bhagwant mann ਦੇ ਆਲੇ ਦੁਆਲੇ ਦਿੱਲੀ ਦੇ ਹੀ ਅਧਿਕਾਰੀ ਲਗਾਏ ਹੋਏ ਨੇ। ਇੱਥੋਂ ਤੱਕ ਕਿ ਜਿਹੜਾ ਹਰਪਾਲ ਸਿੰਘ ਚੀਮਾ ਹੈ, ਉਹ ਉਹਦੇ ਉੱਪਰ ਵੀ ਅਰਵਿੰਦ ਮੋਦੀ ਨੂੰ ਬਿਠਾਇਆ ਹੋਇਆ ਹੈ। ਗ੍ਰਹਿ ਮੰਤਰਾਲੇ ਕਿਸੇ ਵੀ ਸਮੇਂ ਖੋਹਿਆ ਜਾ ਸਕਦਾ, ਸੂਤਰ ਦੱਸਦੇ ਨੇ। ਨਗਰ ਨਿਗਮ ਦੀਆਂ ਚੋਣਾਂ ਤੋਂ ਬਾਅਦ ਇੱਕ ਵਾਰ ਫਿਰ ਵੱਡਾ ਪਟਾਕਾ ਪਵੇਗਾ ਆਮ ਆਦਮੀ ਪਾਰਟੀ ਵਿੱਚ। ਧੰਨਵਾਦ।